ਬੁਲਟਾਂ ਤੇ ਪਟਾਕੇ ਕੱਢਣ ਵਾਲਿਓ, ਆਹ ਵੀਡੀਓ ਦੇਖ ਲੈਣਾ ਇੱਕ ਵਾਰ। ਜੇ ਨਾ ਟਲੇ ਤਾਂ ਇਸ ਤੋਂ ਵੀ ਵੱਡੀ ਕਾਰਵਾਈ ਹੋ ਸਕਦੀ ਆ। ਖਾਸ ਕਰਕੇ ਮਾਪੇ ਆਪਣੇ ਬੱਚਿਆਂ ਨੂੰ ਸਮਝਾ ਲੈਣ, ਕਿਉਂਕਿ ਨਵੇਂ ਕਾਨੂੰਨਾਂ ਮੁਤਾਬਿਕ ਮਾਪਿਆਂ ਨੂੰ ਸਜ਼ਾ ਵੀ ਹੋ ਸਕਦੀ ਆ। ਦਰਅਸਲ ਗੁਰੂ ਹਰਸਹਾਏ ਦੇ ਵਿੱਚ ਪੰਜਾਬ ਪੁਲਿਸ ਨੇ ਬੁਲਟਾਂ ਦੇ ਪਟਾਕੇ ਕੱਢਣ ਵਾਲਿਆਂ ਉੱਤੇ ਸਖਤ ਕਾਰਵਾਈ ਕੀਤੀ ਹੈ। ਤਕਰੀਬਨ 50 ਦੇ ਕਰੀਬ ਬੁਲਟਾਂ ਦੇ ਸਲੈਂਸਰ ਤੇ ਵੱਡੇ ਹਾਰਨ ਲੁਹਾ ਕੇ ਉਹਨਾਂ ਤੇ ਠੇਲਾ ਚਲਵਾਇਆ। ਇਹ ਕਾਰਵਾਈ ਪੁਲਿਸ ਨੇ ਸ਼ਰੇਆਮ ਬਾਜ਼ਾਰ 'ਚ ਕੀਤੀ ਹੈ ਤਾਂ ਕਿ ਜਿਹੜੇ ਨੌਜਵਾਨ ਅਜਿਹੀਆਂ ਹਰਕਤਾਂ ਕਰਦੇ ਨੇ, ਉਹ ਬਾਜ਼ ਆ ਜਾਣ। ਇੱਥੇ ਨਾਲ ਹੀ ਮਾਪਿਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਮਾਪੇ ਆਪਣੇ ਬੱਚਿਆਂ ਨੂੰ ਨਹੀਂ ਸਮਝਾਉਂਦੇ ਤਾਂ ਉਹਨਾਂ ਉੱਤੇ ਵੀ ਸਖਤ ਕਾਰਵਾਈ ਹੋ ਸਕਦੀ ਹੈ।
ਅੱਜ ਤਕਰੀਬਨ ਸਾਡਾ ਰੋਜ਼ ਦਾ ਰੋਜ਼ ਕੋਈ ਨਾ ਕੋਈ ਮੁਹਿੰਮ ਚੱਲਦੀ ਹੈ, ਜਿਹਦੇ ਵਿੱਚ ਸਾਡਾ ਟ੍ਰੈਫਿਕ ਦਾ ਚੱਲ ਰਿਹਾ ਹੈਗਾ ਵੀਕ, ਤੇ ਉਹਦੇ ਵਿੱਚ ਜਿਹੜੇ ਵੀ ਮੋਟਰਸਾਈਕਲ ਪਟਾਕੇ ਮਾਰਦੇ ਸੀਗੇ ਤੇ ਉਹਦੇ ਖਿਲਾਫ ਦੋ ਤਿੰਨ ਦਰਖਾਸਤਾਂ ਸਾਡੇ ਕੋਲ ਆਈਆਂ ਸੀਗੀਆਂ। ਸਪੈਸ਼ਲ ਨਾਕੇ ਲਗਾ ਕੇ ਅਸੀਂ ਮੋਟਰਸਾਈਕਲ ਵੀ ਅਸੀਂ ਰੋਕੇ ਗਏ, ਉਹਨਾਂ ਨੂੰ ਅਸੀਂ ਗਾਈਡ ਵੀ ਕੀਤਾ ਹੈ, ਜਿਹੜਾ ਨਹੀਂ ਮੰਨਦਾ ਉਹਦੇ ਚਲਾਨ ਵੀ ਕੀਤੇ ਗਏ। ਤੇ ਨਾਲ ਦੀ ਨਾਲ ਹੀ ਜਿਹੜੇ ਬੱਚੇ ਇਹੋ ਜਿਹਾ ਕੰਮ ਕਰਦੇ ਸੀ, ਉਹਨਾਂ ਦੇ ਪੇਰੈਂਟਸ ਨੂੰ ਨਾਲ ਬੁਲਾ ਕੇ ਵੀ ਜਿਹੜਾ ਸਲੈਂਸਰ ਹੈਗਾ ਉਹ ਅਸੀਂ ਉਤਰਵਾ ਲੈਂਦੇ ਸੀਗੇ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨਵਾਂ ਸਲੈਂਸਰ ਲਵਾਉਂਦੇ ਸੀਗੇ। ਤੇ ਇਹ ਅਸੀਂ ਫਿਰ ਸਾਰੇ ਇਕੱਠੇ ਕੀਤੇ ਸੀਗੇ। ਸਾਨੂੰ ਇਹ ਸੀਗਾ ਵੀ ਅਗਰ ਇਹਨੂੰ ਅਸੀਂ ਦੁਬਾਰਾ ਫਿਰ ਇਹਨੂੰ ਅਗਰ ਵਾਰਨਿੰਗ ਦੇ ਕੇ ਛੱਡ ਦਿਆਂਗੇ ਤੇ ਦੁਬਾਰਾ ਫਿਰ ਲਗਾ ਲੈਂਦੇ ਜਾਂ ਕਿਸੇ ਦੁਕਾਨ ਤੇ ਵੇਚ ਦਿੰਦੇ ਹੈਗੇ। ਤੋ ਇਸ ਵਾਸਤੇ ਅਸੀਂ ਸਾਰੇ ਇਹ ਚੀਜ਼ਾਂ ਨੂੰ ਇਕੱਠੀਆਂ ਕਰਕੇ ਮੌਕੇ ਤੇ ਫਿਰ ਸਾਰੇ ਜਿਹੜੇ ਹੌਰਨ ਸੀਗੇ ਵੱਡੇ, ਜਿਹੜੇ ਇੱਕਦਮ ਹੀ ਇੰਨੀ ਤੇਜ਼ ਆਵਾਜ਼ ਨਾਲ ਕਰਦੇ ਵੀ ਬੰਦੇ ਦਾ ਕਿਸੇ ਦਾ ਹਾਰਟ ਅਟੈਕ ਹੀ ਹੋ ਜਾਂਦਾ ਹੈਗਾ। ਸੋ ਅੱਜ ਅਸੀਂ ਸਾਰੇ ਉਹ ਫਿਰ ਡਿਸਟਰੋਏ ਕੀਤੇ ਹੈਗੇ ਆ।
ਤੇ ਸਰ, ਕਾਫੀ ਸਮਾਂ ਹੋ ਗਿਆ, ਇਹ ਵੀ ਦੇਖਿਆ ਜਾ ਰਿਹਾ ਕਿ ਜਿਹੜੇ ਛੋਟੇ ਬੱਚੇ ਨੇ, ਕਿਉਂਕਿ ਹੁਣ ਤਾਂ ਰੂਲ ਵੀ ਇੱਦਾਂ ਦਾ ਆ ਗਿਆ ਕਿ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਹੈਗੇ ਨੇ, ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਣਗੇ। ਕੋਈ ਐਵੇਂ ਦੀ ਵੀ ਸਰ ਕੀਤੀ ਜਾਵੇਗੀ?
ਹੁਣ ਜਿਹੜੇ ਰੂਲ ਦੇ ਵਿੱਚ ਜਿਹੜੇ ਚੇਂਜਸ ਆਏ ਨੇ, ਉਹ ਅਸੀਂ ਜਿਹੜੇ ਕਿ ਸਕੂਲ ਟੂ ਸਕੂਲ ਜਾ ਕੇ ਅਸੀਂ ਸੈਮੀਨਾਰ ਵੀ ਲਗਾ ਰਹੇ ਹਾਂ, ਸਾਡਾ ਟ੍ਰੈਫਿਕ ਸਟਾਫ ਵੀ ਲਗਾ ਰਹੇ, ਸਾਡੇ ਐਸਐਚਓ ਸਾਹਿਬਾਨ ਸਾਰੇ ਜਿਹੜੇ ਹੈਗੇ ਆ, ਸਕੂਲ 'ਚ ਜਾ ਕੇ ਟ੍ਰੈਫਿਕ ਦਾ ਇੱਕ ਸੈਮੀਨਾਰ ਲਗਾ ਰਹੇ ਹੈਗੇ, ਡਰੱਗਸ ਦਾ ਸੈਮੀਨਾਰ ਲਗਾ ਰਹੇ ਹਾਂ, ਵਿੱਚ ਇੱਕ ਮੈਂ ਵੀ ਨਾਲ ਜਾ ਰਿਹਾ ਹਾਂ। ਸੋ ਅਸੀਂ ਸਾਰਿਆਂ ਨੂੰ ਇਹੀ ਗੱਲ ਹੈ ਕਿ ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹਨਾਂ ਨੂੰ ਜਿਹੜਾ ਮੋਟਰ ਵਹੀਕਲ ਉਹ ਨਾ ਦਿੱਤਾ ਜਾਵੇ, ਭਾਵੇਂ ਸਕੂਟਰ ਹੋਵੇ ਭਾਵੇਂ ਕਾਰ ਹੋਵੇ। ਇਹਦੇ ਵਿੱਚ ਪ੍ਰੋਵੀਜ਼ਨ ਆਇਆ ਹੈਗਾ, ਜਿਹੜਾ ਬੱਚਾ ਇਹੋ ਜਿਹਾ ਚਲਾਏਗਾ, ਇੱਕ ਤਾਂ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਆਏਗਾ ਤੇ ਉਹਦੇ ਪੇਰੈਂਟਸ ਨੂੰ ਸਜ਼ਾ ਹੋਏਗੀ। ਸੋ ਇਹ ਕਈਆਂ ਬੱਚਿਆਂ ਨੂੰ ਨਹੀਂ ਸੀ ਪਤਾ, ਕਈ ਬੱਚੇ ਸੀਗੇ, ਸਾਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਿਆ ਕਿ ਹੁਣ ਰੂਲ ਜਿਹੜੇ ਹੈਗੇ ਆ, ਰੋਜ਼ ਦੀ ਰੋਜ਼ ਕੋਈ ਨਾ ਕੋਈ ਚੇਂਜ ਹੁੰਦੇ ਰਹਿੰਦੇ ਹੈਗੇ। ਤਾਂ ਜਦ ਤੱਕ ਪਬਲਿਕ ਨੂੰ, ਆਮ ਪਬਲਿਕ ਨੂੰ ਪਤਾ ਨਹੀਂ ਲੱਗੇਗਾ, ਤਾਂ ਅਸੀਂ ਮਿਆਦੀ ਵੀ ਨਾਲ ਕਰਾਈ ਹੈਗੀ ਹੈ ਵੀ ਇਸੀ ਵਾਸਤੇ ਵੀ ਕੱਲ੍ਹ ਨੂੰ ਜੇ ਕੋਈ ਇਹੋ ਜਿਹਾ ਬੱਚਾ ਫਸ ਜਾਂਦਾ ਹੈਗਾ ਤਾਂ ਉਹਦਾ ਚਲਾਨ ਹੋਏਗਾ ਤੇ ਨਾਲ ਉਹਦੇ ਪੇਰੈਂਟਸ ਨੂੰ ਜ਼ਰੂਰ ਸਜ਼ਾ ਹੋਏਗੀ ਇਸ ਬਾਰੇ।
ਕੋਈ ਸਰ, ਸਕੂਲਾਂ ਨੂੰ ਵੀ ਇਸ ਬਾਰੇ ਕੋਈ?
ਸਕੂਲ ਦੇ ਵਿੱਚ ਅਸੀਂ ਸੈਮੀਨਾਰ ਕਰ ਰਹੇ ਹੈਗੇ ਆ, ਜਿਵੇਂ ਜਿਵੇਂ ਸਾਨੂੰ ਲੱਗਦਾ ਵੀ ਇਹ ਵਾਲੇ ਸਕੂਲ ਦੇ ਵਿੱਚ ਬੱਚੇ ਜ਼ਿਆਦਾ ਲੈ ਕੇ ਆ ਰਹੇ ਮੋਟਰਸਾਈਕਲ, ਸਕੂਟਰ, ਜੋ ਪਾਰਕਿੰਗ ਤੋਂ ਪਤਾ ਲੱਗ ਜਾਂਦਾ ਹੈਗਾ। ਸੋ ਅਸੀਂ ਤਕਰੀਬਨ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰਕੇ ਇੱਕ ਸੈਮੀਨਾਰ ਲਗਾ ਰਹੇ ਹਾਂ, ਜੋ ਭਾਵੇਂ ਅੱਧੇ ਅੱਧੇ ਘੰਟੇ ਦਾ ਹੋਵੇ, 20-20 ਮਿੰਟ ਦਾ ਹੈਗਾ। ਅਰਲੀ ਮਾਰਨਿੰਗ ਜਿਹੜੀ ਤੁਹਾਡੀ ਹੈਗੀ ਉੱਥੇ ਪ੍ਰੇਅਰ ਚੱਲਦੀ ਹੈ, ਉਹਦੇ ਵਿੱਚ ਸਾਡੇ ਟ੍ਰੈਫਿਕ ਸਟਾਫ ਜਾਂਦਾ ਹੈਗਾ। ਸਾਰਿਆਂ ਨੂੰ ਮੋਟੀਵੇਟ ਇਹੀ ਹੁੰਦਾ ਕਿ ਇੱਕ ਤਾਂ ਰੂਲ ਦੀ ਇੱਕ ਜਿਹੜਾ ਗਾਈਡੈਂਸ ਹੋ ਜਾਂਦੀ ਵੀ ਸਾਨੂੰ ਆਹ ਨਵਾਂ ਰੂਲ ਆਇਆ ਹੈਗਾ, ਇੱਕ ਮੋਟੀਵੇਸ਼ਨ ਹੋ ਜਾਂਦੀ ਵੀ ਅਸੀਂ ਨਹੀਂ ਕੰਮ ਕਰਨਾ ਤੇ ਇਹਦਾ ਅਗਰ ਕਰੋਗੇ ਤੇ ਫਿਰ ਇਹਦੇ ਇਹ ਵਾਲੇ ਹੈਗੇ ਕਾਫੀ ਜੁਰਮਾਨਾ ਤੇ ਪੇਰੈਂਟਸ ਨੂੰ ਨਾਲ ਸਜ਼ਾ ਹੈਗੀ ਜੀ।